ਅਮਿੱਟ ਯਾਦਾਂ ਸਮੇਟਦਾ ਹੋਇਆ 2 ਰੋਜ਼ਾ ਫੇਅਰਵੈੱਲ ਸਮਾਪਤ। ਪ੍ਰਧਾਨ ਮਦਨ ਮਿੱਤਲ ਦੀ ਅਗਵਾਈ ਹੇਠ ਕਰਵਾਇਆ ਗਿਆ ਵਿਦਾਇਗੀ ਸਮਾਗਮ। ਵਿਦਾਇਗੀ ਸਮਾਗਮ ਦੌਰਾਨ ਬੱਚਿਆਂ ਅਤੇ ਪ੍ਰਬੰਧਕ ਕਮੇਟੀ ਵੱਲੋਂ ਪਾਏ ਭੰਗੜੇ। ਸਮਾਗਮ ਦੇ ਅੰਤ ਵਿੱਚ ਅੱਵਲ ਆਏ ਬੱਚਿਆਂ ਦਾ ਸਟੇਜ ਤੇ ਪ੍ਰਬੰਧਕ ਕਮੇਟੀ ਵੱਲੋਂ ਸਨਮਾਨ ਵੀ ਕੀਤਾ ਗਿਆ।
ਲਾਸਟ ਸੈਸ਼ੇ।
ਕੁੜੀਆਂ ਇੱਧਰ ਹੋ ਜਾਓਗੇ।
ਸੈਸ਼ੇ ਕਿਹੜਾ ਦਊਂਗੀ? Cute, important.
ਕਹਿੰਦਾ ਆਪ ਰਿਪੀਟ।
ਹਾਂਜੀ ਪ੍ਰਧਾਨ ਜੀ, ਜਿਹੜਾ ਤੁਸੀਂ ਇੱਥੇ ਮਤਲਬ 2 ਰੋਜ਼ਾ ਫੰਕਸ਼ਨ ਕਰਵਾਇਆ ਗਿਆ ਹੈਗਾ ਸਕੂਲ ਦੇ ਵਿੱਚ, ਉਹਦੇ ਬਾਰੇ ਜਾਣਕਾਰੀ।
ਮੈਂ ਸਭ ਤੋਂ ਪਹਿਲਾਂ ਤਾਂ ਬਹੁਤ ਹੀ ਪਿਆਰੇ ਮੇਰੇ ਬੱਚਿਆਂ ਨੂੰ ਮੁਬਾਰਕਾਂ ਦਿੰਦਾ ਉਹਨਾਂ ਦੇ ਭਵਿੱਖ ਵਾਸਤੇ, ਚੰਗੇ ਭਵਿੱਖ ਵਾਸਤੇ। ਅਸੀਂ ਹਰ ਸਾਲ ਦੀ ਤਰ੍ਹਾਂ ਬੱਚਿਆਂ ਦੀ ਨਾ ਫੇਅਰਵੈੱਲ ਪਾਰਟੀ ਕਰਦੇ ਹਾਂ। ਕੱਲ੍ਹ ਪਬਲਿਕ ਸਕੂਲ ਦੀ ਕਰੀ ਤੀ, ਅੱਜ ਅਗਰਸੈਨ ਇੰਟਰਨੈਸ਼ਨਲ ਸਕੂਲ ਦੀ ਕਰੀ ਹੈ। ਪਲੱਸ 1 ਵਾਲੇ ਪਲੱਸ 2 ਨੂੰ ਫੇਅਰਵੈੱਲ ਪਾਰਟੀ ਕਰਦੇ ਨੇ ਅਤੇ ਬਹੁਤ ਬੱਚੇ ਇੰਜੋਏ ਕਰਦੇ ਨੇ। ਮੇਰੀ ਆਸ ਆ ਇਹਨਾਂ ਬੱਚਿਆਂ ਤੋਂ, ਮੈਂ ਇਹ ਪਿਛਲੇ ਸਾਲ ਦੀ ਤਰ੍ਹਾਂ, ਪਿਛਲੇ ਸਾਲਾਂ ਦੀ ਤਰ੍ਹਾਂ ਬੱਚੇ ਬਹੁਤ ਵੱਡੀਆਂ ਪਲਾਂਘਾਂ ਟੱਪ ਰਹੇ ਨੇ। ਪਿਛਲੇ ਸਾਲ ਸਾਡਾ ਬੱਚਾ ਇੱਕ 1.5 ਕਰੋੜ ਦਾ ਪੈਕੇਜ ਲੱਗਿਆ ਸੀ ਇੱਕ ਸਾਲ ਦਾ ਉਹਦਾ। ਉਹਨੇ ਸਾਨੂੰ 5 ਲੱਖ ਰੁਪਈਆ ਪਹਿਲੀ ਸੈਲਰੀ ਆਪਣੀ, ਸਭ ਤੋਂ ਪਹਿਲੀ ਸੈਲਰੀ ਅਗਰਸੈਨ ਸਕੂਲ ਨੂੰ ਦਿੱਤੀ ਸੀ। ਐਵੇਂ ਹੀ ਅੱਜ ਇੱਕ ਬੱਚਾ ਸਾਹਸ ਗੋਇਲ ਬਹੁਤ ਅੱਛੀ ਕੰਪਨੀ ਸਿਲੈਕਟ ਹੋਇਆ, ਉਹਨੇ ਵੀ 2,51,000 ਰੁਪਏ ਜਿਹੜੀ ਪਹਿਲੀ ਸੈਲਰੀ ਚੋਂ ਦਿੱਤਾ ਉਹਨੇ ਆਪਣਾ। ਮੈਂ ਸਾਰੇ ਬੱਚਿਆਂ ਨੂੰ ਬੇਨਤੀ ਕਰਦਾ ਵੀ ਆਪਣੇ ਮਾਂ-ਬਾਪਾਂ ਦਾ, ਸਕੂਲ ਦਾ ਨਾਮ ਰੋਸ਼ਨ ਕਰੋ। ਲੱਖ ਲੱਖ ਮੁਬਾਰਕਾਂ। ਮੈਂ ਇਹਨਾਂ ਵਾਸਤੇ, ਸਕੂਲ ਵਾਸਤੇ ਦਿਨ ਰਾਤ ਅਸੀਂ, ਮੇਰਾ ਮਨ ਆ ਮੇਰੀ ਕਮੇਟੀ ਦਾ ਵੀ 100% ਬੱਚਿਆਂ ਵਾਸਤੇ ਕੋਈ ਚੰਗਾ ਕਰੀਏ। ਧੰਨਵਾਦ ਜੀ।